ਚਲੋ ਬਾਈ, ਚਲੋ। ਪਟਾਕੇ ਮਾਰਦਾ ਓਏ।
ਦੇਖੇ ਵੇ, ਪਟਾਕੇ ਪੈਣਗੇ ਤੇ।
ਹਾਂ ਹਾਂ।
ਓਏ, ਪਟਾਕੇ ਨਹੀਂ ਲੱਗੇ ਓਏ। ਤਾਂ ਹੀ ਤਾਂ ਚਾਰ ਜੀ ਆਏ ਆ ਪਟਾਕਾ ਪਾਉਣ ਵਾਸਤੇ। ਹੱਸਦਾ ਪਿਆ ਆਪਣਾ। ਆਹ ਕੌਣ ਸਾਂਭੂ?
ਚਲੋ ਭਾਈ, ਉੱਥੇ ਆ ਜਾਓ, ਮਿੱਠੀਆਂ ਰੋਟੀਆਂ, ਗੁਲਗੁਲੇ। ਚਲੋ ਭਾਈ, ਉੱਥੇ ਆ ਜਾਓ, ਮਿੱਠੀਆਂ ਰੋਟੀਆਂ, ਗੁਲਗੁਲੇ ਵੀ ਖਾਇਓ ਨਾਲ। ਮਿੱਠੀਆਂ ਰੋਟੀਆਂ ਵੀ ਹੈਗੀਆਂ ਨਾਲ। ਇੱਥੇ ਨਹੀਂ ਚੱਲਣੀ।
ਉੱਧਰ ਕਰੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਬਬਲੀ ਮਹੰਤ।
ਅੱਜ ਗੁੱਡੀ ਫੂਕੀ ਜਾ ਰਹੀ ਹੈ, ਕੀ ਕਾਰਨ ਹੈ ਇਹਦਾ?
ਮੀਂਹ ਦਾ। ਲੋਕੀ ਮੀਂਹ ਮੰਗਦੇ ਨੇ ਆਪਣਾ। ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲਦੀ ਆਪਣਾ। ਅਸੀਂ ਕਹਿੰਦੇ ਆਪਣਾ ਗਰਮੀ ਘਟੇ, ਸੁਣ ਗਿਆ, ਆਪਣਾ ਮੀਂਹ ਪਵੇ।
ਕਿੰਨੇ ਸਮੇਂ ਤੋਂ ਫੂਕ ਰਹੇ ਹੋ ਤੁਸੀਂ ਇਹ?
ਮੈਨੂੰ 40 ਸਾਲ ਹੋ ਗਏ ਫੂਕਦੀ, ਜਦ ਮੈਂ ਇੱਥੇ ਆਈ ਹਾਂ। ਮੈਂ ਇੰਦਰਾ ਗਾਂਧੀ ਮਰੇ ਤੋਂ ਇੱਥੇ ਆਈ ਹਾਂ। ਕਿੰਨੇ ਸਾਲ ਹੋ ਗਏ? ਸੁਣ ਲਿਓ ਆਪ।
ਕਿਵੇਂ ਦੇਖਦੇ ਹੋ ਪਹਿਲੇ ਸਮੇਂ ਨੂੰ ਤੇ ਹੁਣ ਦੇ ਸਮੇਂ ਨੂੰ?
ਮੇਰਾ ਸਮਾਂ ਇੱਕ ਨਹੀਂ ਆਪਣਾ, ਇੰਨਾ ਪਿਆਰ ਆ ਮੇਰਾ ਆਪਣਾ। ਇਹ ਜੇ ਮੈਨੂੰ ਇਹਨਾਂ ਨੂੰ ਦਿੱਕਤ ਪੈਂਦੀ ਹੈ, ਸਾਰੇ ਕਹਿੰਦੇ ਬਬਲੀ ਭੂਆ ਨੂੰ ਕਹੋ ਗੁੱਡੀ ਫੂਕੇ। ਮੈਨੂੰ 5-6 ਦਿਨ ਹੋ ਗਏ ਆਪਣਾ।
ਹਾਂ, ਫਿਰ ਮੀਂਹ ਆ ਜਾਂਦਾ ਹੁੰਦਾ ਜੀ?
ਆਂਦਾ। ਇੱਕ ਵਾਰ ਤਾਂ ਰੋਟੀ ਖਾਂਦੇ ਜਦ ਮੀਂਹ ਆ ਗਿਆ।
ਅੱਛਾ ਜੀ।
ਪਿਛਲੇ ਸਾਲ ਦੀ ਗੱਲ ਹੈ। ਸੁਣ ਗਿਆ? ਹੁਣ ਵੀ ਆਊਗਾ ਆਪਣਾ, ਭਾਵੇਂ ਰਾਤ ਨੂੰ ਆਵੇ।
ਪੂਰਾ ਪੱਕਾ ਹੈ ਵੀ ਆਊਗਾ ਜੀ?
ਆਊਗਾ ਆਪਣਾ।
ਚਾਹੇ ਥੋੜਾ ਆਵੇ ਚਾਹੇ ਜ਼ਿਆਦਾ ਆਵੇ।
ਆਊਗਾ ਆਪਣੇ, ਭਾਵੇਂ ਥੋੜਾ ਹੋਵੇ। ਮੈਂ ਤਾਂ ਦੁਨੀਆ ਖਾਤਰ ਮੰਗਦੀ ਹਾਂ ਆਪਣਾ। ਕੀ? ਦੁਨੀਆ ਨੂੰ ਰਾਹਤ ਮਿਲੇ ਆਪਣਾ, ਬੱਚੇ ਬੱਚਿਆਂ ਨੂੰ ਪਿਆਰ ਮਿਲੇ ਆਪਣਾ।
ਆਂਟੀ, ਨਾਂ ਦੱਸੋ ਪਹਿਲਾਂ ਤੁਹਾਡਾ।
ਬਲਵਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ।
ਕੀ ਕਾਰਨ ਆ ਜਿਹੜਾ ਵੀ ਅੱਜ ਤੁਸੀਂ ਇਹ ਪੂਰਾ ਡਿਟੇਲ ਦੱਸਿਓ ਥੋੜਾ ਜਿਹਾ।
ਇਹ ਮੀਂਹ ਤੋਂ ਕੀਤਾ ਜਾਂਦਾ। ਹਾਂਜੀ, ਮੀਂਹ ਦੀ ਗਰਮੀ ਦੀ ਰਾਹਤ ਤੋਂ ਇਹ ਹਰ ਸਾਲ ਹੀ ਉਹ ਕਰਦੇ ਨੇ।
ਕਿੰਨੇ ਸਮੇਂ ਤੋਂ ਫੂਕ ਰਹੇ ਹੋ?
ਇਹ ਬਹੁਤ ਸਮੇਂ ਤੋਂ ਫੂਕਦੇ ਆ, ਪਤਾ ਹੀ ਨਹੀਂ, ਸਾਡੇ ਬਜ਼ੁਰਗ ਵੀ ਪਹਿਲਾਂ ਉਹ ਕਰਦੇ ਸੀਗੇ।
ਨਹੀਂ, ਹੁਣ ਤੁਸੀਂ ਇੱਥੇ ਜਿਹੜੀ ਫੂਕ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਇੱਥੇ ਸਾਨੂੰ 30 ਸਾਲ ਹੋ ਗਏ ਮੈਨੂੰ ਆਈ ਨੂੰ, ਵਿਆਹ ਹੋਏ ਨੂੰ ਉਦੋਂ ਦੇ ਹੀ।
ਕੀ
ਇਹ ਮਹੰਤਾਂ ਦੇ ਨਾਲ, ਇਹਨਾਂ ਦੇ ਭੈਣ ਦੇ ਨਾਲ।
ਹੁੰਦੀ ਆ ਮੁਰਾਦ ਪੂਰੀ ਤੁਹਾਡੀ?
ਹਾਂ।
ਮਹੰਤਾਂ ਦੇ ਨਾਲ ਰਲ ਕੇ ਫੂਕਦੇ ਹੋ?
ਹਾਂ, ਮਹੰਤਾਂ ਦੇ ਨਾਲ।
ਕਿੰਨਾ ਕੁ ਸਹਿਯੋਗ ਮਿਲਦਾ?
ਵਾਧੂ।
ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਸਮੇਂ ਤੇ ਹੁਣ ਦੇ ਸਮੇਂ ਨੂੰ?
ਏਕਣ ਹੀ ਆ। ਹਾਂ, ਕੁਛ ਨਹੀਂ ਬਦਲਿਆ ਹੈਗਾ। ਅੱਗੇ ਵੀ ਮਤਲਬ ਹੁਣ ਗੁਲਗੁਲੇ ਕਹਿੰਦੇ, ਕੋਈ ਕਹਿੰਦੇ, ਕੁਛ ਕਹਿੰਦੇ, ਪਹਿਲਾਂ ਤੋਂ ਮਿੱਠੀਆਂ ਰੋਟੀਆਂ ਚੱਲਦੀਆਂ, ਮਿੱਠੇ ਪ੍ਰਸ਼ਾਦੇ ਹੀ ਚੱਲਦੇ ਆਏ।
ਤੁਹਾਡਾ ਨਾਂ ਦੱਸੋ।
ਨਹੀਂ, ਮੈਂ ਨਹੀਂ ਨੌ।
ਅੱਛਾ, ਦੱਸੋ ਕਿੰਨੀ ਉਮਰ ਹੈ ਤੁਹਾਡੀ? ਉਮਰ ਕਿੰਨੀ ਹੋ ਗਈ?
ਉਮਰ ਹੁਣ ਪਤਾ ਨਹੀਂ ਮੇਰੇ ਦਿਮਾਗ ਤੇ।
ਚਲੋ ਵੀ ਇਹ ਗੁੱਡੀ ਫੂਕੀ ਜਾਂਦੀ ਹੈ, ਕਿਉਂ ਫੂਕੀ ਜਾਂਦੀ ਹੈ?
ਗੁੱਡੀ ਫੂਕੀ ਜਾਂਦੀ ਹੈ ਵੀ ਮੀਂਹ ਪੈਣ ਦੇ ਕਾਰਨ, ਮੀਂਹ ਪਵੇ ਤਾਂ ਗੁੱਡੀ ਫੂਕ ਦਿੰਦੇ ਨੇ ਬਸ।
ਅੱਛਾ। ਪੂਰੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਇੱਥੇ ਦਾ ਅਸੀਂ ਇਕੱਠੇ ਫੂਕਿਆ 30-40 ਸਾਲ ਤਾਂ ਹੋ ਗਏ ਜਾਣੀ ਅਸੀਂ ਫੂਕਦੇ, ਕੁਆਰੀਆਂ ਵੀ ਆਪਣੇ ਪੇਕੀ ਫੂਕਦੇ ਨੇ।
ਫੂਕਦੇ ਨੂੰ?
ਪਹਿਲਾਂ ਆਪਣੇ ਪੇਕੀ ਫੂਕਦੇ ਹੁੰਦੇ ਸੀ ਗੁੱਡੀਆਂ, ਛੋਟੀਆਂ ਹੁੰਦੀਆਂ।
ਜਦੋਂ ਤੁਸੀਂ ਜਵਾਨ ਹੁੰਦੇ ਸੀ, ਜਦੋਂ ਮੀਂਹ ਨਹੀਂ ਪੈਂਦਾ ਸੀ, ਉਦੋਂ ਫੂਕਦੇ ਸੀ?
ਜਦ ਫੂਕਦੇ ਸੀ।
ਉਸ ਤਰ੍ਹਾਂ ਕਿੱਦਾਂ ਹੁੰਦਾ ਸੀ ਉਹ ਉਸ ਤਰ੍ਹਾਂ ਸਮਾਂ?
ਉਸ ਤਰ੍ਹਾਂ ਸਮਾਂ ਬਹੁਤ ਵਧੀਆ ਸੀਗਾ ਤੇ ਸਮਾਂ ਵੀ ਬਹੁਤ ਵਧੀਆ ਸੀਗਾ ਤੇ ਗੁੱਡੀ ਫੂਕਣ ਜਾਂਦੀਆਂ ਸੀਗੀਆਂ ਵੀ ਜਾਣੀ ਕੋਈ ਦਿੱਕਤ ਨਹੀਂ ਸਾਨੂੰ ਸੀਗੀ, ਨਾ ਕੋਈ ਮੁੰਡਾ ਦੀ ਨਾਲ ਕੋਈ ਕੁੜੀਆਂ ਕੁੜੀਆਂ ਜਾਂਦੀਆਂ ਹੁੰਦੀਆਂ ਸੀ।
ਕੁੜੀਆਂ ਕੁੜੀਆਂ ਜਾਂਦੀਆਂ ਨੇ।
ਸਾਰੀਆਂ ਕੁੜੀਆਂ ਕੁੜੀਆਂ ਜਾਂਦੀਆਂ ਜ਼ਿਆਦਾ। ਮੀਂਹ ਵੀ ਜਦੇ ਆ ਜਾਂਦਾ ਸੀ।
ਅੱਛਾ।
ਮੀਂਹ ਵੀ ਜਦੇ ਆ ਜਾਂਦਾ ਸੀ ਜਦ ਅਸੀਂ ਗੁੱਡੀ ਫੂਕਦੇ ਸੀ।
ਹੁਣ ਦੇ ਸਮੇਂ ਤੇ ਉਹਦੇ ਸਮੇਂ ਦੇ ਵਿੱਚ ਕੀ ਫਰਕ ਲੱਗਦਾ?
ਬਹੁਤ ਫਰਕ ਆ।
ਕੀ ਫਰਕ ਲੱਗਿਆ?
ਫਰਕ ਬਹੁਤ ਆ। ਜਦ ਪਹਿਲੋਂ ਸਮਾਂ ਬਹੁਤ ਚੰਗਾ ਸੀਗਾ, ਹੁਣ ਸਮੇਂ ਦਾ ਪਤਾ ਹੀ ਆ ਵੀ ਕਿਵੇਂ।
ਗਾਹਾਂ ਵਾਲੇ ਬੱਚਿਆਂ ਨੂੰ ਤਾਂ ਪਤਾ ਹੀ ਨੀ ਲੱਗਣਾ।
ਹਾਂ।
ਬੁੜੀਆਂ ਨੂੰ।
ਹਾਂਜੀ, ਹਾਂਜੀ।
ਪਹਿਲਾਂ ਨਾਂ ਦੱਸੋ।
ਸ਼ਾਮ ਲਾਲ ਮੇਰਾ ਨਾਮ ਆ ਜੀ।
ਤੇ ਢੋਲੀ ਹੋ ਤੁਸੀਂ?
ਹਾਂਜੀ, ਸ਼ਾਮ ਲਾਲ ਮਾਸਟਰ ਕਹਿੰਦੇ ਆ ਮੈਨੂੰ।
ਤੇ ਤੁਸੀਂ ਢੋਲ ਵਜਾਇਆ, ਕੀ ਕਾਰਨ, ਕਿਉਂ ਵਜਾਉਂਦੇ ਆ?
ਇਹ ਆ ਗੁੱਡੀ ਫੂਕੀ ਆ ਜੀ ਵੀ ਮੀਂਹ ਆ ਜਾਵੇ, ਜਨਤਾ ਦਾ ਭਲਾ ਹੋਵੇ, ਲੋਕਾਂ ਦਾ ਫਾਇਦਾ ਹੋਵੇ। ਹਾਂ, ਧਾਨ ਵਾਲਿਆਂ ਨੂੰ ਵੀ ਫਾਇਦਾ ਹੋਵੇ, ਜੱਟਾਂ ਨੂੰ ਵੀ ਫਾਇਦਾ ਹੋਊਗਾ, ਸਭ ਨੂੰ ਫਾਇਦਾ ਹੋਊਗਾ, ਜਾਨਵਰਾਂ ਨੂੰ ਵੀ ਫਾਇਦਾ, ਅਵਾਰਾ ਡੰਗਰਾਂ ਨੂੰ ਵੀ ਫਾਇਦਾ ਹੋਵੇ।
ਕੀ ਮਹੱਤਵ ਕੀ ਹੈ ਗੁੱਡੀ ਦਾ?
ਮਹਾਤਮ ਇਹ ਹੈ ਜੀ, ਭਲਾ ਹੀ ਮੰਗਦੇ ਅਸੀਂ ਤਾਂ, ਵੀ ਜੇ ਭਲਾ ਹੋਊਗਾ ਸਾਰੀ ਦੁਨੀਆ ਦਾ ਹੀ ਹੋਊਗਾ। ਢੋਲ ਵਜਾਇਆ, ਇਹ ਕਾਰਨ ਤਾਂ ਵਜਾਇਆ ਢੋਲ ਵੀ ਮਾੜਾ ਮੋਟਾ ਵੀ ਰੱਬ ਖੁਸ਼ ਹੋ ਜਾਵੇ।